ਹਾਂਜੀ ਮਿੱਤਰੋ, ਨਵਾਂ ਟੱਕ ਲੈ ਕੇ ਆਏ ਆ, ਵੱਡੇ ਰੋਡ ਤੇ ਲੱਗਦਾ ਫਰੰਟ, ਪ੍ਰਧਾਨ ਮੰਤਰੀ ਵਾਲਾ ਵੱਡਾ ਰੋਡ ਹੈ। ਇੱਕ ਮੋਟਰ ਆ ਪੱਕੀ, ਸੱਤ ਕਿੱਲਿਆਂ ਦਾ ਟੱਕ ਹੈ ਇਕੱਠਾ, ਤੁਸੀਂ ਦੇਖ ਸਕਦੇ ਹੋ। ਕਣਕ ਬਹੁਤ ਜ਼ਿਆਦਾ ਸੋਹਣੀ ਕਣਕ ਖੜੀ ਹੈ, ਨਹਿਰੀ ਪਾਣੀ ਵਾਧੂ ਹੈ। ਫੁੱਲ ਵੀਡੀਓ ਦੇਖਣ ਲਈ ਤੁਸੀਂ YouTube ਤੇ ਸਰਚ ਮਾਰ ਸਕਦੇ ਹੋ Punjab Da Sach, YouTube ਤੇ ਆ ਕੇ ਤੁਸੀਂ ਫੁੱਲ ਵੀਡੀਓ ਦੇਖ ਸਕਦੇ ਹੋ। ਇਹਦਾ ਜਿਹੜੀ ਡਿਮਾਂਡ ਹੈ ਉਨੱਤੀ ਲੱਖ ਰੁਪਈਆ ਮੰਗਿਆ, ਤੇ ਬਾਕੀ ਤੁਹਾਡੀ ਮਾਲਕ ਨਾਲ ਬਿਠਾ ਕੇ ਗੱਲਬਾਤ ਕਰਾਂਗੇ। ਜਿੰਨੇ 'ਚ ਸੌਦਾ ਹੁੰਦਾ ਉਹ ਤੁਹਾਡਾ ਸਾਫ਼ ਸੁਥਰਾ ਜਿਹਾ ਕੰਮ ਹੋਊਗਾ। ਤੇ ਜੇ ਕਿਸੇ ਨੇ ਲੈਣਾ ਵੀਰ ਨੇ ਸੰਪਰਕ ਕਰ ਸਕਦੇ ਹੋ। ਨਹਿਰੀ ਪਾਣੀ ਵਾਧੂ ਹੈ, ਮੋਟਰ ਲੱਗੀ ਹੋਈ ਹੈ ਇੱਕ। ਹੋਰ ਫੁੱਲ ਵੀਡੀਓ ਦੇਖਣ ਲਈ Punjab Da Sach YouTube ਤੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ। ਜੇ ਕਿਸੇ ਨੇ ਜ਼ਮੀਨ ਵੇਚਣੀ ਹੈ ਜਾਂ ਖਰੀਦਣੀ ਹੈ, ਉਹ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਤੇ ਦਿੱਤਾ ਹੋਇਆ ਨੰਬਰ, ਉਹ 'ਤੇ ਸੰਪਰਕ ਕਰ ਸਕਦੇ ਹੋ। ਤੇ ਬਾਕੀ ਸਾਡੇ ਕੋਲ ਤਿੰਨ ਜ਼ਿਲ੍ਹਿਆਂ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਬਠਿੰਡਾ, ਮਾਨਸਾ, ਹਰਿਆਣੇ ਦੇ ਵਿੱਚ ਜ਼ਿਲ੍ਹਾ ਸਰਸਾ। ਇੱਕ ਕਿੱਲੇ ਤੋਂ ਲੈ ਕੇ ਜਿੰਨੇ ਮਰਜ਼ੀ ਤੁਹਾਨੂੰ ਕਿੱਲੇ ਚਾਹੀਦੇ ਉਹ ਮਿਲ ਜਾਣਗੇ। ਬਾਗ ਵਾਲੇ ਏਰੀਆ ਪਿਆ ਬਾਈ, ਤੇ ਉਨੱਤੀ ਕੁ ਲੱਖ ਨੂੰ ਕਿੱਲਾ ਬਣ ਜੂਗਾ, ਪਰ ਜਿਹੜਾ ਬਾਗ ਵਾਲੇ ਦਾ ਠੇਕਾ ਇੱਕ ਕਿੱਲੇ ਦਾ ਦੋ ਲੱਖ ਰੁਪਈਆ ਠੇਕਾ ਹੈ। ਉਹ ਬਾਣ ਬਹੁਤ ਪਏ ਨੇ। YouTube ਤੇ Punjab Da Sach ਤੁਸੀਂ ਖੋਲ੍ਹ ਕੇ ਵੇਖ ਸਕਦੇ ਹੋ, ਬਹੁਤ ਸਸਤੇ ਰੇਟਾਂ ਤੇ ਜ਼ਮੀਨ ਮਿਲਦੀ ਹੈ ਜੀ। ਧੰਨਵਾਦ ਜੀ।